ਉਹ ਕਿਸੇ ਨੇ ਜਾ ਕੇ ਦੱਸਿਆ ਵੀ ਸੰਤ ਜੰਗ ਸਿੰਘ ਮਹਿਲ ਕਲਾਂ ਵਾਲੇ ਨਾਨਕਸਰ ਸ਼ਹੀਦੀ ਪ੍ਰਾਪਤ ਕਰੀ। ਸੰਤ ਜਰਨੈਲ ਸਿੰਘ ਉੱਠ ਖੜੇ ਤੇ ਕਹਿੰਦੇ ਸਾਡੀ ਸੱਜੀ ਬਾਂਹ ਟੁੱਟ ਗਈ, ਸੱਜੀ ਬਾਂਹ ਟੁੱਟ ਗਈ। ਪਹਿਲੀ ਗੱਲ, ਪਹਿਲੀ ਆਈ। ਦਰਬਾਰ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਹੈ ਨਹੀਂ। ਹੁਣ ਤੁਸੀਂ ਹੈਰਾਨ ਹੋਵੋਗੇ ਕਿਉਂ ਨਹੀਂ, ਮੈਂ ਸਾਰਾ ਦੱਸਦਾ ਜੀ। ਦਰਬਾਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 7 ਅਕਤੂਬਰ 1708 ਨੂੰ ਬਾਬਾ ਭਾਈ ਸਾਹਿਬ, ਮੈਂ ਨਾ 50,000 ਰੁਪਏ ਦਾ ਇਨਾਮ ਰੱਖਿਆ ਹੋਇਆ। ਕੋਈ ਬੰਦਾ ਮੈਨੂੰ ਝੁਠਲਾਊਗਾ, ਮੈਂ ਸਬੂਤਾਂ ਨਾਲ ਮੈਂ ਇਨਾਮ ਦਊਂਗਾ, ਪਰ ਵੀ ਮੈਨੂੰ ਕੋਈ ਸਬੂਤਾਂ ਨਾਲ ਦੇਵੇ। ਹਾਂਜੀ। ਜਦੋਂ ਦੁਨੀਆ ਨੇ ਦਰਵਾਜ਼ੇ ਬੰਦ ਕਰ ਲਏ ਸੀ ਪੰਜਾਬ ਦੇ, ਵੀ ਉਸ ਵਕਤ ਨਾਨਕਸਰ ਦਰਵਾਜ਼ੇ ਖੋਲ੍ਹਤੇ ਸੀ, ਵੀ ਆ ਕੇ ਉੱਥੇ ਪਨਾਹ ਲੈਂਦੇ ਸੀ, ਛੱਡ ਕੇ ਆਉਂਦੇ ਸੀ। ਤੇ ਨਿਸ਼ਾਨ ਸਿੰਘ ਮੱਖੂ ਵੀ ਉੱਥੇ ਰਹਿੰਦਾ ਰਿਹਾ, ਤੇ ਆਹ ਥਾਂਦੇ ਵਾਲੇ ਮੁੰਡੇ ਰੇਸ਼ਮ ਸਿੰਘ ਥਾਂਦੇ, ਕਾਲ ਸਿੰਘ ਥਾਂਦੇ, ਇਹ ਵੀ ਉੱਥੇ ਹੁੰਦੇ ਸੀ। ਮਾਝੇ ਤੇ ਮਾਲਵੇ ਦੀ ਲਿਬਰੇਸ਼ਨ ਦੀਆਂ ਮੀਟਿੰਗਾਂ ਸਾਰੀਆਂ ਉੱਥੇ ਹੁੰਦੀਆਂ ਸੀ। ਪੁਲਿਸ ਨੇ 8-9 ਵਾਰੀ ਛਾਪੇ ਮਾਰੇ, ਮੁੰਡੇ ਭੱਜ ਜਾਂਦੇ ਸੀ। ਸਾਰੇ ਗੁਰਦੁਆਰਿਆਂ 'ਚ, ਸਾਰੇ ਤਖਤਾਂ ਤੇ, ਸਾਰੇ ਗੁਰਦੁਆਰਿਆਂ 'ਚ ਜਦੋਂ ਕੀਰਤਨ ਹੁੰਦਾ, ਇਹ ਹਿਲਾ ਕੇ ਰੱਖ ਦਿਓ ਜੀ ਪੁਆਇੰਟ ਜਿਹੜਾ ਮੈਂ ਦੱਸਣ ਲੱਗਾ। ਸਾਰੇ ਗੁਰਦੁਆਰਿਆਂ 'ਚ, ਸਾਰੇ ਤਖਤਾਂ ਤੇ, ਤੇ ਜੋੜੀ ਵਾਲਾ ਵੀ ਆਪਣੇ ਕੀਰਤਨ ਵਾਲੇ ਦੇ ਖੱਬੇ ਪਾਸੇ ਬਹਿੰਦਾ। ਇਹ ਪ੍ਰਿੰਸੀਪਲ ਸਤਵੀਰ ਸਿੰਘ ਨੇ ਲਿਖੇ। ਮੈਂ ਸਾਰੀਆਂ ਸਟੱਡੀ ਕੀਤੀਆਂ, ਸਾਰੀਆਂ ਸਟੱਡੀਆਂ ਬਾਕੀ at the end they come to the conclusion that there was no Nishan Sahib at Darbar Sahib. ਤੇ 75 ਸਾਲ ਤੱਕ ਜੀ ਇਹਨਾਂ ਕਿਤਾਬਾਂ 'ਚ ਲਿਖਿਆ ਹੋਇਆ ਹੈ।
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਤੇ ਸਾਡੀ ਕਮਿਊਨਿਟੀ ਦੇ ਸਿੱਖ ਪੰਥ ਦੇ ਨਿਸ਼ਕਾਮ ਸੇਵਾਦਾਰ ਸਰਦਾਰ ਗੁਰਪਾਲ ਸਿੰਘ ਜੀ ਹੰਸਰਾ, ਜਿਹੜੇ ਪਿਛਲੇ ਕਈ ਦਹਾਕਿਆਂ ਤੋਂ ਸਿੱਖ ਕੌਮ ਦੀ ਸੇਵਾ ਕਰ ਰਹੇ ਆ ਅਤੇ ਗੁਰਦੁਆਰਾ ਸਾਹਿਬ ਫਰੀਮੌਂਟ ਦੇ ਦੋ ਟਰਮ ਉਹ ਸੁਪਰੀਮ ਕੌਂਸਲ ਦੇ ਸੀਨੀਅਰ ਮੈਂਬਰ ਰਹਿ ਚੁੱਕੇ ਆ ਤੇ ਅੱਜ ਵੀ ਗੁਰੂ ਘਰ ਦੇ ਵਿੱਚ ਤੇ ਵੱਖ-ਵੱਖ ਅਦਾਰਿਆਂ ਵਿੱਚ ਸਿੱਖੀ ਦੀ ਸੇਵਾ ਕਰ ਰਹੇ ਆ। ਸੋ ਅੱਜ ਸਬੱਬ ਬਣਿਆ ਉਹਨਾਂ ਨਾਲ ਗੱਲਬਾਤ ਕਰਨ ਦਾ। ਪਿਛਲੇ ਇੱਕ ਲੰਬੇ ਸਮੇਂ ਤੋਂ ਉਹਨਾਂ ਨੇ ਕਾਫੀ ਵੱਡੇ ਮੁੱਦਿਆਂ ਨੂੰ ਚੱਕਿਆ। ਤੁਹਾਨੂੰ ਪਤਾ ਪੰਜਾਬ ਦੇ ਵਿੱਚ ਪਹਿਲਾਂ ਵੱਡੀ ਤਾਦਾਦ ਦੇ ਵਿੱਚ ਜੋ ਹੈ ਇਜ਼ਹਾਰ ਆਲਮ ਨੇ ਮਸਜਿਦਾਂ ਦੇ ਨਾਲ-ਨਾਲ ਸਿੱਖੀ ਦਾ ਘਾਣ ਕਰਨਾ ਸ਼ੁਰੂ ਕੀਤਾ ਸੀ, ਉਹਦੇ ਖਿਲਾਫ ਆਵਾਜ਼ ਉਠਾਈ, ਅਕਾਲ ਤਖਤ ਤੱਕ ਗੱਲ ਗਈ, ਵੱਡੀ ਮੂਵਮੈਂਟ ਬਣਾ ਕੇ ਸੋ ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਆ ਕੇ ਉਸ ਨੂੰ ਠੱਲ੍ਹ ਪਾਈ। ਸੋ ਸਾਡੇ ਧੰਨ ਭਾਗ ਹੈ ਅੱਜ ਉਹ ਸਾਡੇ ਨਾਲ ਇੱਥੇ ਹਾਜ਼ਰ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹੰਸਰਾ ਸਾਹਿਬ, ਸਾਡੇ ਧੰਨ ਭਾਗ ਨੇ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਪਹਿਲਾਂ ਤੁਸੀਂ ਇਹ ਦੱਸੋ ਵੀ ਆਪਣੇ ਪਰਿਵਾਰ ਬਾਰੇ ਤੇ ਆਪਣੇ ਬਾਰੇ ਦੱਸੋ ਵੀ ਤੁਸੀਂ ਕਦੋਂ ਅਮਰੀਕਾ 'ਚ ਆਏ ਆ, ਪਿਛਲਾ ਪਿੰਡ ਕਿਹੜਾ ਆ ਤੇ ਤੁਹਾਡੀ ਕੁਆਲੀਫਿਕੇਸ਼ਨ ਕੀ ਆ ਤੇ ਤੁਹਾਡੇ ਬੱਚੇ ਕੀ ਕਰ ਰਹੇ ਆ, ਇਹਦੇ ਬਾਰੇ ਮਾੜਾ ਜਿਹਾ ਝਾਤ ਪਾਓ। ਤੁਹਾਡੇ ਫਾਦਰ ਸਾਹਿਬ ਨੂੰ ਤਾਂ ਸਾਰੀ ਦੁਨੀਆ ਜਾਣਦੀ ਆ, ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਸਕੂਲ ਬਣਾਏ, ਕਾਲਜ ਬਣਾਏ ਤੇ ਬੜੀਆਂ ਬੜੀਆਂ ਸੰਸਥਾਵਾਂ ਲਈ ਦਾਨ ਕੀਤਾ। ਮਦਰ ਫਾਦਰ ਨੂੰ ਤੁਹਾਡੇ ਨੂੰ ਸਾਰੀ ਦੁਨੀਆ ਜਾਣਦੀ ਆ, ਪਰ ਤੁਸੀਂ ਆਪਣੇ ਬਾਰੇ ਕੁਝ ਦੱਸੋ।
ਹਾਂਜੀ ਖਾਲਸਾ ਜੀ, ਦਾਸ 1977 ਚ, 1977 ਚ ਵੀ ਇੰਡੀਆ 'ਚ ਆ ਗਏ ਸੀ ਜੀ। ਮੈਂ ਵੀ after completing my Master of Arts in Economics ਦੇ ਵਿੱਚ ਜੀ, ਡੀਏਵੀ ਕਾਲਜ ਜਲੰਧਰੋਂ ਕਰਕੇ ਮੈਂ ਆਇਆ ਸੀਗਾ ਜੀ। ਤੇ ਪਹਿਲਾਂ ਮੈਂ ਐਲਆਰਐਮ ਕਾਲਜ ਜਗਰਾਉਂ ਚ ਬੀਏ ਕੀਤੀ ਸੀ ਤੇ ਉੱਥੋਂ ਆਇਆ। ਜਿਹੜਾ ਮੇਰਾ ਪਿਛਲਾ ਪਿੰਡ ਹੈ ਜੀ, ਉਹ ਜਗਰਾਉਂ ਦੇ ਕੋਲ ਪਿੰਡ ਕਮਾਲਪੁਰਾ, ਤੇ ਉਹ ਹੈ ਜੀ, ਤੇ ਵੀ ਉੱਥੋਂ ਵੀ ਇਸ ਤਰ੍ਹਾਂ ਜੀ।
ਤੇ ਹੰਸਰਾ ਸਾਹਿਬ, ਤੁਸੀਂ ਕਿੰਨੇ ਭੈਣ ਭਾਈ ਹੋ ਇੱਥੇ ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ?
ਅਸੀਂ ਜੀ ਪੰਜ ਭਰਾ ਵਾਂ, ਭੈਣ ਕੋਈ ਹੈ ਨਹੀਂ।
ਪੰਜ ਭਰਾ ਇੱਥੇ ਸਾਰੇ ਕੈਲੀਫੋਰਨੀਆ 'ਚ ਹੈ?
ਸਾਰੇ ਕੈਲੀਫੋਰਨੀਆ 'ਚ।
ਅੱਛਾ, ਕੈਲੀਫੋਰਨੀਆ। ਸੋ ਤੁਸੀਂ ਕਾਫੀ ਦੇਰ ਤੋਂ, ਮਤਲਬ ਜਨਰੇਸ਼ਨ ਤੋਂ ਹੀ ਨਾਨਕਸਰ ਦੇ ਨਾਲ ਜੁੜੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਨਾਨਕਸਰ ਨਾਲ ਜੁੜੇ। ਅੱਜ ਤੁਹਾਡੇ ਕੋਲ ਕੁਝ ਨਾਨਕਸਰ ਬਾਰੇ ਪੁੱਛੀਏ?
ਦੇਖ ਲਓ ਜੀ, ਪੁੱਛ ਲਓ। ਹਾਂਜੀ।
ਕਿਉਂਕਿ ਕੁਝ ਗੱਲਾਂ ਜਿਹੜੀਆਂ ਸੁਸਾਇਟੀ ਦੇ ਵਿੱਚ, ਕਮਿਊਨਿਟੀ ਦੇ ਵਿੱਚ ਤੇ ਸਾਡੀ ਕੌਮ ਦੇ ਵਿੱਚ ਜਿਹੜੀਆਂ ਹੁਣ ਬਹੁਤ ਜ਼ਿਆਦਾ ਪ੍ਰਚਲਿਤ ਹੋ ਰਹੀਆਂ ਆ ਤੇ ਉਹਦੇ ਬਾਰੇ ਕਾਫੀ ਵੱਡੇ ਭੁਲੇਖੇ ਆ। ਸੋ ਅਸੀਂ ਚਾਹੁੰਦੇ ਹਾਂ ਵੀ ਸਾਰੀ ਸੰਗਤ ਨੂੰ ਪਤਾ ਲੱਗੇ ਵੀ ਉੱਥੇ ਆਹ ਜੋ ਚੀਜ਼ਾਂ ਹੋ ਰਹੀਆਂ, ਕਿਉਂ ਹੋ ਰਹੀਆਂ, ਇਹਨਾਂ ਦੇ ਕਾਰਨ ਕੀ, ਪਿੱਛੇ ਕੀ ਹੈ ਇਹਦੇ। ਸੋ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਪੁੱਛਦਾ ਹੰਸਰਾ ਸਾਹਿਬ, ਸਭ ਤੋਂ ਪਹਿਲਾਂ ਪੁੱਛਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇਹ ਪੁੱਛਦਾ ਵੀ ਤੁਸੀਂ ਜਿਹੜੀਆਂ ਕਬੱਡੀ ਦੀਆਂ ਟੀਮਾਂ ਐਸਜੀਪੀਸੀ ਲਈ ਕੰਮ ਕੀਤਾ, ਇਜ਼ਹਾਰ ਆਲਮ ਨੂੰ ਨੱਥ ਪਾਈ, ਉਹਦੇ ਬਾਰੇ ਪਹਿਲਾਂ ਆਪਣੀ ਮਾੜੀ ਜਿਹੀ ਜਾਣ ਪਛਾਣ ਦੱਸੋ।
ਹਾਂਜੀ ਖਾਲਸਾ ਜੀ, ਮੈਂ ਵੀ ਉਦੋਂ ਇੰਗਲੈਂਡ ਹੁੰਦਾ ਸੀ ਜੀ। ਉਦੋਂ ਵੀ ਮੁੰਡੇ ਆਪਣਾ 92 ਦੇ ਵਿੱਚ ਕਿ ਮੁੰਡੇ ਕੇਸ ਕਾਫੀ ਕਟਾ ਗਏ ਸੀ ਪੁਲਿਸ ਦੇ ਅੱਤਿਆਚਾਰ ਦੇ ਕਰਕੇ। ਫਿਰ ਉਹ ਦਾਸ ਨੇ ਫਿਰ ਉਦੋਂ ਬਾਅਦ ਕੇਸਾਂ ਦੇ ਇੱਕ ਮੁੰਡਿਆਂ ਦੀਆਂ ਟੀਮਾਂ ਬਣਾਈਆਂ ਸੀ। ਫਿਰ ਵੀ ਚੁਣੇ ਚੁਣੇ ਸੀ ਮੁੰਡੇ, ਫਿਰ 5, ਫਿਰ 13, ਫਿਰ 31, ਸੋਨੇ ਦੀਆਂ ਛਾਪਾਂ ਪਾਈਆਂ, ਸਾਰਾ ਕੁਛ, ਤੇ ਵੀ ਉਹ ਚੱਲਦੇ ਸੀ। ਫਿਰ ਉਹਦਾ ਟੀਮਾਂ ਬਣਾ ਲਈਆਂ ਸੀ। ਫਿਰ ਦਾਸ ਦੀਆਂ ਟੀਮਾਂ ਜਿਹੜੀਆਂ ਸੀ ਸ਼੍ਰੋਮਣੀ, ਫਿਰ ਲੋਕ ਕਹਿਣ ਲੱਗ ਗਏ ਜੀ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਜੇ ਇੱਕ ਇੰਡੀਵਿਜੂਅਲ ਬੰਦੇ ਕਰ ਸਕਦੇ, ਤੁਸੀਂ ਕਿਉਂ ਨਹੀਂ ਕਰਦੇ? ਫਿਰ ਐਸਜੀਪੀਸੀ ਨੇ ਉਹ ਮੇਰੇ ਮੁੰਡੇ ਲੈ ਕੇ ਜੀ, ਜੇ ਮਾਝਾ ਖਾਲਸਾ ਕਲੱਬ ਮਾਝਾ, ਮੁੰਡਾ ਮਨਜੀਤ ਸਿੰਘ ਖੋਖਰ ਫੌਜੀ ਬਹੁਤ ਵਧੀਆ ਕੰਮ ਕਰਦਾ, ਤੇ ਉਹ ਮੁੰਡੇ ਸਾਰੇ ਟੀਮ ਉਹ ਫਿਰ ਪਾਕਿਸਤਾਨ ਵੀ ਖੇਡਿਆ ਜੀ, ਪਾਕਿਸਤਾਨ ਵੀ ਜਿੱਤ ਕੇ ਆਈ ਸੀ।
ਹਾਂਜੀ, ਉਹ ਫਿਰ ਉਸ ਤੋਂ ਬਾਅਦ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਆਪਣੀ ਟੀਮ ਤਿਆਰ ਕਰਨੀ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਸਿੱਖ ਬੱਚੇ ਲੈਣੇ ਸ਼ੁਰੂ ਕੀਤੇ ਸੀਗੇ। ਸੋ ਤੁਹਾਡੀ ਇਹ ਵੀ ਇੱਕ ਕਮਿਊਨਿਟੀ ਨੂੰ ਦੇਣ ਆ। ਅੱਛਾ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਪੁੱਛਦਾ ਹੰਸਰਾ ਸਾਹਿਬ ਵੀ ਜੋ ਨਾਨਕਸਰ ਦੇ ਮੋਢੀ ਕੌਣ ਸੀਗੇ?
ਹਾਂਜੀ, ਬਹੁਤ ਸੋਹਣਾ ਸਵਾਲ ਹੈ ਜੀ। ਤੇ ਖਾਲਸਾ ਜੀ, ਨਾਨਕਸਰ ਮੋਢੀ Dhan Dhan ਬਾਬਾ ਨੰਦ ਸਿੰਘ ਜੀ ਮਹਾਰਾਜ ਸੀ। ਉਸ ਮੌਕੇ ਨਾਨਕਸਰ ਨੂੰ ਇੱਕ ਉਹ ਭਗਤੀ ਦਾ ਕੇਂਦਰ ਬਣਾਇਆ ਸੀ ਵੀ ਬਾਬਾ ਜੀ, ਬਾਬਾ ਨੰਦ ਸਿੰਘ ਜੀ ਤਪੱਸਿਆ ਕਰਦੇ ਸੀ। ਤਪੱਸਿਆ ਕਰਕੇ ਉੱਥੇ ਝੌਂਪੜੀ ਨੂੰ ਅੱਗ ਲਾ ਕੇ ਫਿਰ ਚਲੇ ਜਾਂਦੇ ਸੀ, ਵੀ ਗਾਹਾਂ ਬਿਸਰਾਮ ਕਰ ਜਾਂਦੇ ਸੀ ਤਾਂ ਹਨਾ, ਤੇ ਵੀ ਇਹ ਉੱਥੇ ਸੀਗੇ। ਤੇ ਉਸ ਮੌਕੇ ਨਾਨਕਸਰ ਦਾ ਨਾਂ ਸੀ, ਉਸ ਨਾਲ ਵੀ ਸੰਤਾਂ ਦੀ ਕੁਟੀਆ ਕਰਕੇ ਜਾਣਿਆ ਜਾਂਦਾ ਸੀ।
ਇਹ ਹੰਸਰਾਜ ਸਾਹਿਬ, ਜਿਹੜੇ ਸੰਤ ਮਹਾਂਪੁਰਸ਼ ਸੀਗੇ ਉਹ ਤਾਂ ਕੱਚੀਆਂ ਕੁੱਲੀਆਂ ਦੇ ਵਿੱਚ ਰਹਿੰਦੇ ਹੁੰਦੇ ਸੀਗੇ। ਸੋ ਉਹਨਾਂ ਨੇ ਤਾਂ ਸਾਰੀ ਜ਼ਿੰਦਗੀ ਭੋਰਿਆਂ ਦੇ ਵਿੱਚ, ਕੱਚੀਆਂ ਕੁੱਲੀਆਂ ਦੇ ਵਿੱਚ ਰਹਿ ਕੇ ਤਪ ਕਰਕੇ ਜਿਹੜਾ ਕਮਿਊਨਿਟੀ ਦੀ ਸੇਵਾ ਕੀਤੀ, ਕੌਮ ਦੀ ਸੇਵਾ ਕੀਤੀ, ਤਪ ਕੀਤਾ ਉਹਨਾਂ ਨੇ। ਤੇ ਹੁਣ ਜਿਹੜਾ ਇਹ ਜਿਹੜਾ ਤਾਣਾ ਬਾਣਾ ਆ, ਇਹਦੇ ਪਿੱਛੇ ਕੀ ਰਾਜ ਆ?
ਹਾਂਜੀ, ਠੀਕ ਹੈ ਜੀ, ਬਹੁਤ ਸੋਹਣਾ ਸਵਾਲ ਹੈ। ਇਹ ਮਹਾਰਾਜ ਉਹ ਬੇਨਤੀ ਇਹ ਸੀਗੀ ਜੀ, ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਕਹਿੰਦੇ ਸੀ ਵੀ ਸਾਡਾ ਰੋਜ਼ਾ ਰੱਖਿਆ ਹੋਇਆ, ਅਸੀਂ ਪੱਕੀ ਇੱਟ ਨਹੀਂ ਲਾਉਣੀ। ਤੇ ਇੱਕ ਵਾਰੀ ਦਾ ਜ਼ਿਕਰ ਆ, ਮੈਂ ਛੇਤੀ ਮੁਕਾਉਣਾ ਜੀ, ਇੱਕ ਵਾਰੀ ਜ਼ਿਕਰ ਆ ਵੀ ਨਾਨਕਸਰ ਬਾਬਾ ਨੰਦ ਸਿੰਘ ਜੀ ਸੰਤਾਂ ਦੀ ਕੁਟੀਆ ਤੋਂ ਬਾਬਾ ਜੀ ਜਾ ਰਹੇ ਸੀ ਤੇ ਬਾਬਾ ਜੀ ਨੇ ਅੱਗ ਲਾਤੀ ਤੇ ਝੌਂਪੜੀਆਂ ਨੂੰ ਸਾਰੀਆਂ ਨੂੰ, ਤੇ ਅੱਗ ਦੇ ਲਾਂਬੂ ਬਹੁਤ ਦੂਰ ਤੱਕ। ਸਾਡੇ ਨਾਲ ਸ਼ਹਿਰ ਜਗਰਾਉਂ ਤੋਂ ਲੋਪੋਵਾੜ ਦੇ ਸੰਗੀ ਆਏ ਵੀ ਉਹ ਭੱਜ ਕੇ ਆਏ, ਬਾਬਾ ਜੀ ਵੀ ਜਾ ਰਹੇ ਆ। ਉਹਨਾਂ ਨੇ ਫਿਰ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ ਵੀ ਤੁਸੀਂ ਜਾ ਰਹੇ ਹੋ? ਬਾਬਾ ਜੀ ਕਹਿੰਦੇ ਤੁਹਾਨੂੰ ਕਿਵੇਂ ਪਤਾ ਲੱਗਿਆ ਅਸੀਂ ਜਾ ਰਹੇ ਹਾਂ? ਬਾਬਾ ਨੰਦ ਸਿੰਘ ਜੀ ਪੁੱਛਿਆ। ਉਹ ਕਹਿੰਦੇ ਬਾਬਾ ਜੀ ਇਹ ਲਾਟਾਂ ਦੇਖ ਕੇ ਅਸੀਂ ਦੇਖਿਆ। ਫਿਰ ਬਾਬਾ ਜੀ ਨੇ ਬਚਨ ਕੀਤੇ, ਗੁਰਮੁਖੋ ਕੋਈ ਸਮਾਂ ਆਊ ਸਾਡੇ ਤੋਂ ਬਾਅਦ ਜਿਹੜੇ ਆਉਣਗੇ ਉਹ ਇੱਥੇ ਸੋਨੇ ਦੇ ਕਲਸ਼ ਚੜਾਉਣਗੇ ਤੇ ਤੁਹਾਨੂੰ ਉੱਥੋਂ ਪਤਾ ਲੱਗ ਜਾਇਆ ਕਰਨਾ। ਇਹ ਬਖਸ਼ ਬਾਬਾ ਜੀ, ਬਾਬਾ ਨੰਦ ਸਿੰਘ ਜੀ ਬਚਨ ਸੀ, ਜਿਹੜੀ ਕਿ ਬਾਬਾ ਈਸ਼ਰ ਸਿੰਘ ਨੇ ਫੁੱਲਫਿਲ ਕੀਤੀ।
ਅੱਛਾ ਵੀ ਹੰਸਰਾਜ ਸਾਹਿਬ, ਇਹ ਦੱਸੋ ਵੀ ਜਿਹੜਾ ਨਾਨਕਸਰ ਦਾ ਨਾਮ ਆ, ਇਹ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਆ, ਤੇ ਇੱਥੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਮਰਿਆਦਾ ਲਾਗੂ ਨਹੀਂ ਹੋ ਰਹੀ, ਇਹ ਕੀ ਚੱਕਰ ਆ ਉੱਥੇ?
ਹਾਂਜੀ, ਜਦੋਂ ਨਾਨਕਸਰ ਸਟੇਸ਼ਨ ਬਣਿਆ ਸੀ 1955 ਸੰਨ 'ਚ, ਤੇ ਵੀ ਉਸ ਮੌਕੇ ਵੀ ਇਹਦਾ ਨਾਂ ਰੱਖਣਾ ਸੀ ਤੇ ਰੇਲਵੇ ਸਟੇਸ਼ਨ ਮਾਸਟਰ ਦੇਸਰਾਜ ਸੀ, ਉਹਨੇ ਪੁੱਛਿਆ ਵੀ ਕਿਵੇਂ, ਫਿਰ ਬਾਬਾ ਜੀ ਨੇ ਹੁਕਮਨਾਮਾ ਲਿਆ ਸੀ। ਹੁਕਮਨਾਮਾ ਲੈ ਕੇ ਉਸ ਤੋਂ ਬਾਅਦ ਨਾਨਕਸਰ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਰੱਖਿਆ ਜੀ। ਇਹ ਮਰਿਆਦਾ ਦਾ ਕਿਹੜੇ ਸਵਾਲ ਜੀ, ਮੈਨੂੰ ਉਹ ਦੱਸੋ ਜੀ, ਸਵਾਲ ਤੇ ਫਿਰ ਪਤਾ ਲੱਗੂ ਜੀ। ਮਰਿਆਦਾ ਤਾਂ ਇਹ ਲਾਗੂ ਹੁੰਦੀ ਹੈ ਜੀ।
ਫਿਰ ਹੰਸਰਾਜ ਸਾਹਿਬ, ਜਿੱਦਾਂ ਨਾਨਕਸਰ ਦੇ ਵਿੱਚ ਮੱਥਾ ਨਹੀਂ ਟੇਕਿਆ ਜਾਂਦਾ, ਪੈਸੇ ਦਾ ਜਿਹੜੇ ਮਤਲਬ ਪੈਸਾ ਨਹੀਂ ਚਾੜ੍ਹਿਆ ਜਾਂਦਾ, ਫਿਰ ਉਹ ਪੈਸਾ ਹੁੰਦਾ ਕਿੱਥੋਂ ਇੰਨਾ?
ਹਾਂਜੀ, ਬਾਬਾ ਜੀ ਨੇ ਜਦੋਂ ਸਥਾਨ ਬਣਾਇਆ ਨਾ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ, ਉਹਦੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ, ਉਹਨਾਂ ਨੇ ਮਰਿਆਦਾ ਕਾਇਮ ਕਰਤੀ ਸੀ ਵੀ ਗੁਰੂ ਇੱਕ ਵੀ ਗੁਰੂ ਮੰਗਤਾ ਨਹੀਂ ਹੈਗਾ ਤੁਹਾਡੇ ਕੋਲ ਪੈਸੇ, ਹਾਂ ਗੁਰੂ ਦੇਣ ਵਾਲਾ ਮੰਗਤਾ ਨਹੀਂ ਹੈਗਾ। ਫਿਰ ਵੀ ਜਿਹੜਾ ਤੁਹਾਡਾ ਸਵਾਲ ਵੀ ਤੁਹਾਡਾ ਹਾਂਜੀ, ਜਿਹੜਾ ਤੁਹਾਡਾ ਸਵਾਲ ਹੈ ਜੀ, ਇਹ ਜੇ ਦਸਾਂ ਨੌਹਾਂ ਦੀ ਕਿਰਤ ਨਾਲ ਬਣਿਆ, ਉਹਦੇ ਮੈਂ ਦੋ ਮਿਸਾਲਾਂ ਦਿੰਦਾ ਜੀ।
ਸਥਾਨ ਕਿੱਦਾਂ ਬਣ ਗਿਆ?
ਤੇ ਉੱਥੇ ਇੰਦੌਰ ਈਸ਼ਰ ਸਟੀਲ ਫੈਕਟਰੀ ਆ ਜੀ, ਸਰਦਾਰ ਹਰਦਿਆਲ ਸਿੰਘ ਸੀ, ਉਹਨਾਂ ਨੇ ਇੱਕ ਆਪਣਾ ਜੋ ਨਾਨਕਸਰ ਬਣਦਾ ਸੀ, ਉਹਨਾਂ ਨੇ ਇੱਕ ਸਟੀਲ ਦੀ ਗੱਡੀ ਭਰ ਕੇ ਭੇਜੀ ਤੇ 7 ਦਿਨ ਜਗਰਾਉਂ ਖੜੀ ਰਹੀ ਆ ਤੇ ਉਹ ਬਿਲਟੀ ਲਈ ਨਹੀਂ ਸੀ। ਕਹਿੰਦੇ ਵੀ ਉਹ ਵੀ ਬਾਬਾ ਜੀ ਕਹਿੰਦੇ ਇਸ ਤਰ੍ਹਾਂ ਨਹੀਂ ਸੀ ਲੈਣੀ। ਫਿਰ ਉੱਥੇ ਵੀ ਉਹਨਾਂ ਨੇ ਸਰਦਾਰ ਜੈਰਾਮ ਸਿੰਘ ਅੰਮ੍ਰਿਤਸਰ ਨੂੰ ਕਿਹਾ ਮੇਰੀ ਬੇਨਤੀ ਕਰੋ। ਫਿਰ ਬਾਬਾ ਜੀ ਕਹਿੰਦੇ, ਉਹ ਜੈਰਾਮ ਸਿੰਘ ਕਹਿੰਦਾ ਤੂੰ ਸਟੀਲ ਦੀ ਚਾਹੀਦੀ, ਤੂੰ ਸੋਨੇ ਦੀ ਗੱਡੀ ਵੀ ਦੇ ਦੇ ਤਾਂ ਵੀ ਨਹੀਂ ਇੱਥੇ ਮਨਜ਼ੂਰ ਕਰਨੀ। ਤੇ ਫਿਰ ਬਿਰਲੇ ਸੇਠ ਨੇ ਵੀ 20 ਲੱਖ ਰੁਪਏ ਦੀ ਸੇਵਾ ਕੀਤੀ। ਉਹ ਕਹਿੰਦਾ ਬਾਬਾ ਜੀ ਸਾਰੇ ਇੰਨਾ ਪੈਸਾ ਸਾਨੂੰ ਉੱਥੋਂ ਮਿਲਣਾ ਨਹੀਂ, ਦਿੱਲੀ ਚੋਂ ਨਹੀਂ ਇਕੱਠਾ ਹੋਣਾ, ਤੇ ਵੀ ਮੇਰੇ ਵਰਗਾ ਦਾਨੀ ਨਹੀਂ ਮਿਲਣਾ। ਫਿਰ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਕੀਤਾ ਬਚਨ ਵੀ ਬਿਰਲੇ ਜੇ ਸਾਨੂੰ ਤੇਰੇ ਵਰਗਾ ਦਾਨੀ ਨਹੀਂ ਮਿਲਣਾ, ਜਾ ਜਾ ਕੇ ਫੋਲ ਲੈ, ਤੈਨੂੰ ਵੀ ਸਾਡੇ ਵਰਗਾ ਤਿਆਗੀ ਮਹਾਂਪੁਰਸ਼ ਨਹੀਂ ਮਿਲਣਾ। ਇਹ ਦਸਾਂ ਨਹੁੰਆਂ ਦੀ ਕਿਰਤ ਨਾਲ ਆਈ ਹੈ ਜੀ ਸਾਰੀ ਬਣੀ।
ਤੇ ਫਿਰ ਹੰਸਰਾਜ ਸਾਹਿਬ, ਜੇ ਸਾਰਾ ਕੁਝ ਇਸ ਤਰ੍ਹਾਂ ਆ, ਫਿਰ ਜਿਸ ਤਰ੍ਹਾਂ ਨਾਨਕਸਰ ਦੇ ਵਿੱਚ ਕੀ ਸਿੱਖੀ ਅਸੂਲਾਂ ਨੂੰ ਮੰਨਿਆ ਜਾਂਦਾ? ਕਿਉਂਕਿ ਉੱਥੇ ਸਿੱਖੀ ਦੇ ਜਿਹੜੇ ਅਸੂਲ ਆ, ਪ੍ਰਿੰਸੀਪਲ ਆ, ਜਿਹੜੇ ਸਿੱਖੀ ਦੇ ਮੁੱਢਲੇ ਅਸੂਲ ਆ, ਉੱਥੇ ਲਾਗੂ ਹੁੰਦੇ ਆ?
ਹਾਂਜੀ, ਬਿਲਕੁਲ ਲਾਗੂ ਹੁੰਦੇ ਆ ਜੀ, ਬਿਲਕੁਲ।
ਲਾਗੂ ਹੁੰਦੇ। ਫਿਰ ਦੋ ਚਾਰ ਗੱਲਾਂ ਤੁਹਾਡੇ ਤੋਂ ਸਵਾਲ ਪੁੱਛਣੇ ਆ।
ਦੇਖੋ ਵੀ ਦੇਖ ਲਓ, ਠੀਕ ਹੈ।
ਮਤਲਬ ਇਹ ਆ ਵੀ ਨਿਸ਼ਾਨ ਸਾਹਿਬ ਫਿਰ ਉੱਥੇ ਕਿਉਂ ਨਹੀਂ?
ਅੱਛਾ, ਠੀਕ ਹੈ, ਠੀਕ ਹੈ।
ਤੇ ਜੈਕਾਰੇ ਕਿਉਂ ਨਹੀਂ ਲੱਗਦੇ?
ਬਿਲਕੁਲ ਜੀ।
ਪਹਿਲਾਂ ਇਹ ਗੱਲਾਂ ਦੋ ਦੱਸੋ।
ਹਾਂਜੀ, ਦੇਖੋ ਜੀ, ਮੈਂ ਤੁਹਾਨੂੰ ਇਹਦੇ ਵਿੱਚ ਦੱਸਦਾ ਇਹ ਗੱਲ ਵੀ ਦਰਬਾਰ ਸਾਹਿਬ ਦੇ ਉੱਤੇ ਨਾ ਜੀ, ਦਰਬਾਰ ਸਾਹਿਬ ਦੇ ਉੱਤੇ ਵੀ ਪਿਰਥੀ, ਉਹਦਾ ਲੜਕਾ ਮਿਹਰਬਾਨ ਤੇ ਉਹਦਾ ਵੀ ਪਿਰਥੀ ਦਾ ਪੋਤਾ ਹਰਜੀ, ਉਹਨਾਂ ਦਾ ਕਬਜ਼ਾ ਰਿਹਾ ਜੀ। ਉਹਨਾਂ ਦਾ ਕਬਜ਼ਾ ਰਿਹਾ 1634 ਤੋਂ ਲੈ ਕੇ 1699 ਤੱਕ, 60 ਸਾਲ, 64 ਸਾਲ, 65 ਸਾਲ ਰਿਹਾ ਜੀ ਉਹਨਾਂ ਦਾ ਕਬਜ਼ਾ ਰਿਹਾ। ਤੇ ਉਸ ਮੌਕੇ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ 3 ਮਾਰਚ 1644 ਈਸਵੀ ਨੂੰ ਵੀ ਉੱਥੇ ਵੀ ਉਹ ਵੀ ਜੋਤੀ ਜੋਤ ਸਮਾ ਗਏ ਸੀ। ਤੇ ਛੇਵੇਂ ਪਾਤਸ਼ਾਹ ਉੱਥੇ ਦਰਬਾਰ ਸਾਹਿਬ ਆਏ ਸੀਗੇ। ਛੇਵੇਂ ਪਾਤਸ਼ਾਹ ਆਏ ਸੀ ਵੀ 1619 ਨੂੰ ਆਏ ਸੀ, 1619 ਨੂੰ ਆਏ ਸੀ। ਫਿਰ ਛੇਵੇਂ ਪਾਤਸ਼ਾਹ ਚਲੇ ਗਏ ਸੀ। ਫਿਰ ਸੱਤਵੇਂ, ਅੱਠਵੇਂ, ਨੌਵੇਂ ਪਾਤਸ਼ਾਹ ਤੇ 10ਵੇਂ ਪਾਤਸ਼ਾਹ, ਸੱਤਵੇਂ, ਅੱਠਵੇਂ, ਨੌਵੇਂ ਤੇ 10ਵੇਂ ਪਾਤਸ਼ਾਹ ਦਰਬਾਰ ਸਾਹਿਬ ਨਹੀਂ ਆਏ। ਫਿਰ ਨੌਵੇਂ ਪਾਤਸ਼ਾਹ ਆਏ ਸੀ ਤੇ ਮਿਹਰਬਾਨ ਨੇ, ਮਨੋਹਰ ਦਾਸ ਮਿਹਰਬਾਨ ਜਿਹੜਾ ਸੀ ਪਿਰਥੀ ਦਾ ਲੜਕਾ ਸੀ, ਉਹਨੇ ਦਰਵਾਜ਼ੇ ਬੰਦ ਕਰ ਲਏ ਸੀ। ਫਿਰ ਉੱਥੇ ਨੌਵੇਂ ਪਾਤਸ਼ਾਹ ਥੜੇ ਤੇ ਬਹਿ ਕੇ ਬਿਰਾਜਮਾਨ ਹੋ ਕੇ ਫਿਰ ਵਾਪਸ ਮੁੜ ਗਏ ਸੀ। ਤੇ ਫਿਰ ਹੁਣ ਤੁਹਾਡੀ ਜੀ ਗੱਲ, ਹੁਣ ਫਿਰ ਨਹੀਂ ਉਸ ਮੌਕੇ ਫਿਰ ਜਦੋਂ ਫਿਰ ਦਰਬਾਰ ਸਾਹਿਬ ਦੇ ਵਿੱਚ ਸੰਗਤ ਆਉਣੋਂ ਘਟ ਗਈ, 10ਵੇਂ ਪਾਤਸ਼ਾਹ ਨੇ 1699 ਈਸਵੀ ਵਿੱਚ ਖਾਲਸਾ ਪੰਥ ਦੀ ਸਿਰਜਣਾ ਕਰ ਦਿੱਤੀ, ਸੰਗਤ ਘਟ ਗਈ। ਤੇ ਫਿਰ ਸੰਗਤ ਨੇ 10ਵੇਂ ਪਾਤਸ਼ਾਹ ਕੋਲ ਜਾ ਕੇ ਬੇਨਤੀ ਕੀਤੀ ਅਨੰਦਪੁਰ ਸਾਹਿਬ ਵੀ ਸੱਚੇ ਪਾਤਸ਼ਾਹ ਵੀ ਉੱਥੇ ਦਰਬਾਰ ਸਾਹਿਬ ਦੀ ਮਰਿਆਦਾ ਲਾਗੂ ਕਰੋ, ਵੀ ਉੱਥੋਂ ਵੀ ਇਹ ਚੀਜ਼ ਵੀ ਸੰਗਤ ਘਟ ਗਈ, ਸੰਗਤ ਉੱਥੇ ਨਾ ਵੀ ਪੈਸਾ ਆਉਣਾ ਬੰਦ ਹੋ ਗਿਆ, ਫਿਰ ਉਹ ਭੱਜ ਗਏ। ਤੇ ਫਿਰ ਇਹ ਤੁਹਾਡਾ ਨੋਟਡ ਪੁਆਇੰਟ ਹੈ ਜੀ। ਫਿਰ 10ਵੇਂ ਪਾਤਸ਼ਾਹ ਨੇ ਭਾਈ ਮਣੀ ਸਿੰਘ ਜੀ ਨੂੰ ਉੱਥੋਂ ਭੇਜਿਆ ਤੇ ਭਾਈ ਮਣੀ ਸਿੰਘ ਭੇਜਿਆ ਵੀ ਤੁਸੀਂ ਜਾ ਕੇ ਉੱਥੇ ਦਰਬਾਰ ਸਾਹਿਬ 'ਚ ਮਰਿਆਦਾ ਲਾਗੂ ਕਰੋ। ਫਿਰ ਨੌਵੇਂ ਭਾਈ ਮਣੀ ਸਿੰਘ ਜੀ ਕੋਲ 10ਵੇਂ ਪਾਤਸ਼ਾਹ ਨੇ ਜੋ ਮਰਿਆਦਾ ਕਹੀ ਸੀ, ਫਿਰ ਉਹਨਾਂ ਨੇ ਉਹਦੀ ਬੁੱਕ ਲਿਖੀ ਹੈ ਜੀ, ਦਸਤੂਰੇ ਅਮਲ ਮਰਿਆਦਾ ਦਰਬਾਰ ਸਾਹਿਬ ਲਿਖਤਮ ਭਾਈ ਮਣੀ ਸਿੰਘ ਜੀ, ਇਹ ਮਰਿਆਦਾ ਸੀਗੀ। ਉਸ ਮੌਕੇ ਗੁਰੂ ਸਾਹਿਬ ਨੇ 5 ਸਿੱਖ ਭੇਜੇ ਸੀ ਜੀ, ਭਾਈ ਮਨੀ ਸਿੰਘ ਨਾਲ, ਤੇ ਜਿਹਦੇ ਵਿੱਚ ਭਾਈ ਭੂਪਤ ਸਿੰਘ, ਭਾਈ ਗੁਲਜ਼ਾਰ ਸਿੰਘ, ਭਾਈ ਕੌਰ ਸਿੰਘ, ਭਾਈ ਦਾਨ ਸਿੰਘ ਤੇ ਭਾਈ ਕੀਰਤ ਸਿੰਘ। ਇਹ ਜਿਹੜੇ ਸਿੱਖ ਸੀਗੇ ਜੀ, ਇੱਕ ਅਰਦਾਸੀਆ ਸਿੱਖ ਸੀ, ਧੂਫੀਆ ਸਿੱਖ ਸੀ, ਦੇਗੀਆ ਸਿੱਖ ਸੀ, ਚੌਰ ਬਰਦਾਰ ਸੀ, ਚੌਬਦਾਰ ਸੀ, ਚੌਬਦਾਰ ਦਾ ਪਹਿਰੇਦਾਰ, ਤੇ ਇਹ ਸੀਗੇ ਸਾਰੇ, ਚੌਰ ਕਰਨਾ ਸੀ, ਧੂਪ ਦਾ ਸੀ, ਉਹ ਸਾਰੇ ਸੀਗੇ। ਉਹ ਸਾਰੇ ਫਿਰ ਆਏ ਸੀਗੇ ਜੀ ਉੱਥੇ ਆ ਕੇ ਨਾ, ਫਿਰ ਵੀ ਗੁਰੂ ਸਾਹਿਬ ਨੇ ਭੇਜਿਆ। ਉਹ ਮਰਿਆਦਾ ਜਿਹੜੀ ਆ ਦਰਬਾਰ ਸਾਹਿਬ 'ਚ ਲਾਗੂ ਹੋਈ ਸੀ। ਹਾਂਜੀ, ਹੁਣ ਦੁਕਾਨ ਵਾਲਾ ਤੁਹਾਡਾ ਸਵਾਲ ਹੈ ਜੀ, ਤੇ ਨਿਸ਼ਾਨ ਸਾਹਿਬ ਦਾ ਪੁੱਛਿਆ ਸੀ ਤੁਸੀਂ? ਹਾਂਜੀ ਹਾਂਜੀ, ਨਿਸ਼ਾਨ ਸਾਹਿਬ ਦਾ। ਤੇ ਦੇਖੋ ਜੀ, ਹੁਣ ਤੁਸੀਂ ਜਿਹੜੇ ਆਸ ਵੀ ਜਿਹੜੀ ਮਰਿਆਦਾ ਸੀ, ਦਸਤੂਰੇ ਅਮਲ ਦਾ ਭਾਈ ਲਿਖਤਮ ਭਾਈ ਮਣੀ ਸਿੰਘ ਜੀ, ਉਹ ਜਿਹੜੀ ਮਰਿਆਦਾ ਵਾ ਉਹਦੇ ਮੁਤਾਬਕ ਜਿਹੜਾ ਸੀਗਾ ਨਾ ਵੀ ਤੁਸੀਂ ਹੈਰਾਨ ਹੋਵੋਗੇ ਜੀ ਖਾਲਸਾ ਜੀ, ਤੁਸੀਂ ਵੀ ਗੁਰਦੁਆਰੇ 'ਚ ਰਹੇ ਹੋ, ਸਾਰੇ ਗੁਰਦੁਆਰੇ 'ਚ ਜਾਂਦੇ ਹੋ, ਤੁਹਾਡੀ ਨੌਲੇਜ ਵਾਧਾ ਹੋਊਗਾ ਜੀ। ਇੱਕ ਦਰਬਾਰ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਹੈ ਨਹੀਂ। ਹੁਣ ਤੁਸੀਂ ਹੈਰਾਨ ਹੋਵੋਗੇ ਕਿਉਂ ਨਹੀਂ, ਮੈਂ ਸਾਰਾ ਦੱਸਦਾ ਜੀ। ਦਰਬਾਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 7 ਅਕਤੂਬਰ 1708 ਨੂੰ ਭਾਣਾ ਵਰਤਾਇਆ, ਦਰਗਾਹ ਨੂੰ ਗਏ, 1708 ਨੂੰ ਗਏ ਗੁਰੂ ਗੋਬਿੰਦ ਸਿੰਘ ਜੀ। ਤੇ ਨਿਸ਼ਾਨ ਸਾਹਿਬ ਜਿਹੜਾ ਜੀ 1771 ਈਸਵੀ ਵਿੱਚ, 1771 ਈਸਵੀ ਬਈ ਭਾਈ ਝੰਡਾ ਸਿੰਘ ਜੀ ਤੇ ਜਿਹੜੇ ਕਿ ਭੰਗੀ ਮਿਸਲ ਦੇ ਸੀ, ਉਹਨਾਂ ਨੇ ਦਰਬਾਰ ਸਾਹਿਬ ਦੇ ਉੱਤੇ 6-7 ਫੁੱਟ ਦਾ ਨਾ ਉੱਤੇ ਮਗਰਲੇ ਪਾਸੇ ਇੱਕ ਝੰਡੀ ਜੀ ਲਾਈ ਸੀ, ਝੰਡੀ ਲਾਈ ਸੀ, ਨਿਸ਼ਾਨ ਸਾਹਿਬ ਦੇ ਉਹਨੂੰ ਕਹਿ ਸਕਦੇ। ਫਿਰ ਜੀ ਫਿਰ 1783 ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਭਾਣਾ ਵਰਤਾਉਣ ਤੋਂ ਤਕਰੀਬਨ 74-75 ਸਾਲ ਬਾਅਦ ਨਾ ਪਹਿਲੇ ਪਾਤਸ਼ਾਹ ਕੋਲ ਨਿਸ਼ਾਨ ਸਾਹਿਬ ਸੀ, ਨਾ ਦੂਜੇ ਪਾਤਸ਼ਾਹ ਕੋਲ ਨਿਸ਼ਾਨ ਸਾਹਿਬ ਸੀ, ਨਾ ਤੀਜੇ ਪਾਤਸ਼ਾਹ ਨਿਸ਼ਾਨ ਸਾਹਿਬ ਲਾਇਆ, ਨਾ ਚੌਥੇ ਪਾਤਸ਼ਾਹ ਨਿਸ਼ਾਨ ਸਾਹਿਬ ਲਾਇਆ, ਨਾ ਪੰਜਵੇਂ ਪਾਤਸ਼ਾਹ ਲਾਇਆ। ਤੇ ਨਿਸ਼ਾਨ ਸਾਹਿਬ ਲਾਇਆ ਸੀ ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਦੀ ਜੋ ਸਿਰਜਣਾ ਕੀਤੀ, ਅਕਾਲ ਤਖਤ ਦੀ ਸਿਰਜਣਾ ਕੀਤੀ ਉਦੋਂ ਉਹਨਾਂ ਨੇ ਲਾਇਆ ਸੀਗਾ। ਤੇ ਵੀ ਲਾ ਕੇ ਉਹਨਾਂ ਨੇ ਵੀ ਉਹ ਵੀ ਲਿਆ ਕੇ ਉਹਨਾਂ ਨੇ ਲਾਇਆ ਸੀ ਉਹ, ਕਿਉਂਕਿ ਗੁਰੂ ਛੇਵੇਂ ਪਾਤਸ਼ਾਹ ਫੌਜਾਂ ਸੀ, ਕਿਲ੍ਹਾ ਸੀਗਾ, ਜਿੱਥੇ ਫੌਜਾਂ ਦੇ ਕਿਲ੍ਹਾ ਦੇ ਉੱਥੇ ਨਿਸ਼ਾਨ ਸਾਹਿਬ ਲਾਇਆ। ਹੁਣ ਜਿਹੜਾ ਸਵਾਲ ਹੈ ਦੂਜਾ ਜੀ, 75 ਸਾਲ ਗੁਰੂ ਸਾਹਿਬ ਦੇ ਭਾਣਾ ਵਰਤਾਉਣ ਤੋਂ 75, 74, 75 ਸਾਲ ਬਾਅਦ ਦਰਬਾਰ ਸਾਹਿਬ ਦੇ ਉੱਤੇ ਦਰਬਾਰ ਸਾਹਿਬ ਦੇ ਦੋ ਪੋਲ ਗੱਡੇ ਗਏ ਸੀ, ਇੱਕ ਲੈ ਕੇ ਆਏ ਸੀ, ਉਹ ਲੈ ਕੇ ਆਏ ਸੀ ਜੀ ਮਹੰਤ ਪ੍ਰੀਤਮ ਦਾਸ ਤੇ ਮਹੰਤ ਸੰਤੋਖ ਦਾਸ। ਤੇ ਵੀ ਉਦੋਂ ਵੀ ਡੇਰਾ ਰਾਮ ਰਾਏ, ਜਿਹਨੂੰ ਅੱਜ ਕੱਲ੍ਹ ਦੇਹਰਾਦੂਨ ਕਹਿੰਦੇ ਆ, ਉੱਥੋਂ ਆਏ ਸੀ ਉਹ। ਇਹ ਸੀਗੇ ਵੀ ਉਦਾਸੀ ਸੰਪਰਦਾ ਸੀ, ਇਹਨਾਂ ਨੇ ਆ ਕੇ ਦੋ ਝੰਡੇ ਗੱਡੇ ਸੀ ਉੱਤੇ, ਨੇ ਪੋਲ ਗੱਡੇ ਸੀ 75 ਸਾਲ ਬਾਅਦ। ਤੇ ਉਹਨਾਂ ਸਿੱਖਾਂ ਨੇ ਉਹਨਾਂ ਨੂੰ ਅੱਜ ਕੱਲ੍ਹ ਨਿਸ਼ਾਨ ਸਾਹਿਬ ਦਾ ਦਿੱਤਾ ਜੀ ਵੇਰਵਾ ਵੀ ਉਹ ਨਿਸ਼ਾਨ ਸਾਹਿਬ ਸੀਗੇ, ਪਰ ਉਹਦੇ ਉਹ ਨਿਸ਼ਾਨ ਸਾਹਿਬ ਨਹੀਂ। ਪਰ ਮੈਂ ਹੁਣ ਜੀ ਖੋਜ ਕੀਤੀ, ਬਸ ਆਹ ਵੱਡਾ ਪੁਆਇੰਟ ਆ, ਆਪਾਂ ਕਲੀਅਰ ਕਰ ਦਈਏ ਜੀ। ਆਹ ਦੇਖੋ ਜੀ, ਦਾਸ ਨੇ ਕਿਤਾਬਾਂ ਜੀ, ਆਹ ਜੀ, ਆਹ ਵੀ ਦੇਖੋ ਕਿਤਾਬ ਜੀ ਹੈਗਾ ਹਰਮੰਦਰ ਦਰਸ਼ਨ, ਹਾਂਜੀ, ਸਰੂਪ ਸਿੰਘ ਪਹਿਲੀ। ਫਿਰ ਸੁਨਹਿਰੀ ਇਤਿਹਾਸ ਸ੍ਰੀ ਹਰਮੰਦਰ ਸਾਹਿਬ, ਗਿਆਨੀ ਕਿਰਪਾਲ ਸਿੰਘ ਦਾ ਹੈ ਜੀ ਇਹ ਆ। ਤੇ ਫਿਰ ਹਰਮੰਦਰ ਦਰਸ਼ਨ, ਇਹ ਵੀ ਨਿਰੰਗ ਸਾਹਿਬ ਦੀ ਹੈ ਜੀ, ਇਹ ਦੇਖੋ। ਤੇ ਫਿਰ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਧਰਮ ਪ੍ਰਚਾਰ ਕਮੇਟੀ ਦੀ ਬੁੱਕ ਗਿਆਨੀ ਕਿਰਪਾਲ ਸਿੰਘ ਦੀ ਉਹ ਹੈ। ਤੇ ਵੀ ਇਹ ਹਰਮੰਦਰ ਦਰਸ਼ਨ, ਇਹ ਵੀ ਕਿਤਾਬ ਦੇਖੋ ਜੀ। ਫਿਰ ਅਕਾਲ ਤਖਤ ਸਾਹਿਬ ਦੇ ਤੇ ਜਥੇਦਾਰ ਸਾਹਿਬ ਦੇ ਉਹਨਾਂ ਦੀ ਕਿਤਾਬ ਹੈ ਜੀ, ਦੇਖੋ ਇਹ। ਫਿਰ ਉਸ ਹਰਮੰਦਰ ਸਾਹਿਬ ਦਾ ਇਤਿਹਾਸ ਗਿਆਨੀ ਭਜਨ ਸਿੰਘ ਦੀ ਇਹ ਹੈ। ਫਿਰ ਕਥਾ ਪੁਰਾਤਨ ਕਿਉਂ ਸੁਣੀ, ਇਹ ਹਾਂਜੀ, ਇਹ ਪ੍ਰਿੰਸੀਪਲ ਸਤਵੀਰ ਸਿੰਘ ਨੇ ਲਿਖੀ ਹੈ। ਮੈਂ ਸਾਰੀਆਂ ਸਟੱਡੀ ਕੀਤੀਆਂ, ਸਾਰੀਆਂ ਸਟੱਡੀ ਬਾਕੀ at the end we come to the conclusion that there was no Nishan Sahib at Darbar Sahib. ਤੇ 75 ਸਾਲ ਤੱਕ ਜੀ ਇਹਨਾਂ ਕਿਤਾਬਾਂ 'ਚ ਲਿਖਿਆ ਹੋਇਆ ਹੈ। ਫਿਰ ਇਸੇ ਜਿਹੜੀ ਸੀ ਮਰਿਆਦਾ ਦਰਬਾਰ ਸਾਹਿਬ ਦੀ ਮਰਿਆਦਾ ਸੀ, ਐਗਜ਼ੈਕਟਲੀ ਸੇਮ ਮਰਿਆਦਾ ਨਾਨਕਸਰ ਲਾਗੂ ਕੀਤੀ ਗਈ। ਕਿਉਂ? ਹੁਣ ਤੋਂ ਸਵਾਲ ਅਗਲਾ ਇਹ ਖੜਾ ਹੋ ਗਿਆ ਜੀ, ਤੇ ਜੇ ਅਕਾਲ ਤਖਤ ਤੇ ਨਿਸ਼ਾਨ ਸਾਹਿਬ ਹੈਗਾ ਵੀ ਉਹ ਦੋ ਨਿਸ਼ਾਨ ਸਾਹਿਬ ਲਾਤੇ ਜੀ, ਉਹ ਲਾਤੇ ਜੀ ਇੱਕ ਵੀ ਮੀਰੀ ਦਾ ਤੇ ਪੀਰੀ ਦਾ। ਹਾਂਜੀ, ਤੇ ਵੀ ਮੀਰੀ ਦਾ ਪੀਰੀ ਦਾ ਵੱਡਾ ਵਾ 1 ਫੁੱਟ, ਉਹ ਦਰਬਾਰ ਸਾਹਿਬ ਦਾ ਵਾ। ਦਰਬਾਰ ਸਾਹਿਬ ਤੋਂ ਸੇਧ ਲੈ ਕੇ ਅਕਾਲ ਤਖਤ ਚੱਲਦਾ, ਵੀ ਤੇ ਧਰਮ ਤੋਂ ਸੇਧ ਲੈ ਕੇ ਰਾਜਨੀਤੀ ਚੱਲਦੀ ਹੈ। ਤੇ ਉਹ ਦੂਜਾ ਵੀ ਇੱਕ ਫੁੱਟ ਨੀਵਾਂ, ਉਹ ਪੀਰੀ ਦਾ ਜੀ, ਉਧਰ ਲਾਇਆ, ਪੀਰੀ ਤੇ ਮੀਰੀ ਦੇ ਲਾਇਆ ਨੇ ਇਹ ਲਾਇਆ। ਪਰ ਇਹੀ ਮਰਿਆਦਾ ਐਗਜ਼ੈਕਟਲੀ ਸੇਮ ਮਰਿਆਦਾ ਬੀਇੰਗ ਆਕੂਪਾਈਡ ਐਟ ਨਾਨਕਸਰ ਸਾਹਿਬ ਬਾਈ ਬਾਬਾ ਈਸ਼ਰ ਸਿੰਘ ਜੀ ਮਹਾਰਾਜ। ਉਹ ਤੁਸੀਂ ਕਿ ਜੈਕਾਰਾ ਨਹੀਂ ਛੱਡਿਆ ਜਾਂਦਾ ਉੱਥੇ ਵੀ ਨਾਨਕਸਰ, ਜੈਕਾਰਾ ਦਰਬਾਰ ਸਾਹਿਬ ਦਾ ਨਹੀਂ ਛੱਡਿਆ ਜਾਂਦਾ, ਤੇ ਵੀ ਦੋਹਰਾ ਨਹੀਂ ਪੜਿਆ ਜਾਂਦਾ, ਦੋਹਰਾ ਦਰਬਾਰ ਸਾਹਿਬ 'ਚ ਨਹੀਂ ਪੜਿਆ ਜਾਂਦਾ, ਨਾਨਕਸਰ ਨਹੀਂ ਪੜਿਆ, ਦਰਬਾਰ ਸਾਹਿਬ ਨਹੀਂ ਪੜਿਆ ਜਾਂਦਾ। ਜਿਹੜੀ ਸੇਮ ਮਰਿਆਦਾ ਦੇ ਵੀ ਦਰਬਾਰ ਸਾਹਿਬ, ਉਹੀ ਮਰਿਆਦਾ ਨਾਨਕਸਰ ਲਾਗੂ ਹੋਈ ਹੈ।
ਅੱਛਾ, ਤੁਸੀਂ ਇਹ ਕਹਿੰਦੇ ਆ ਵੀ ਜੋ ਦਰਬਾਰ ਸਾਹਿਬ ਦੇ ਅੰਦਰ ਦੀ ਸੱਚਖੰਡ ਦੀ ਮਰਿਆਦਾ ਆ, ਉਹੀ ਹੀ ਮਰਿਆਦਾ ਜਿਹੜੀ ਨਾਨਕਸਰ ਦੀ ਹੈ।
ਬਿਲਕੁਲ ਬਿਲਕੁਲ ਠੀਕ।
ਅੱਛਾ। ਫਿਰ ਹੰਸਲਾ ਸਾਹਿਬ, ਜਿਸ ਤਰ੍ਹਾਂ ਕਈਆਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਆ ਵੀ ਉੱਥੇ ਇੱਕ ਮੂਰਤੀ ਪੂਜਾ ਅੰਦਰ ਕੰਮ ਹੋ ਰਿਹਾ ਹੈ।
ਠੀਕ ਹੈ ਜੀ।
ਠੀਕ ਹੈ, ਮੂਰਤੀ ਤੇ ਠੰਡੇ ਵਸਤਰ ਦੇ ਵਿੱਚ ਜਿਹੜੇ ਪਹਿਨਾਏ ਜਾਂਦੇ ਆ ਗੁਰੂ ਸਾਹਿਬ ਨੂੰ, ਤੇ ਗੋਲਕ ਕਿਉਂ ਨਹੀਂ ਰੱਖੀ ਜਾਂਦੀ ਉੱਥੇ, ਇਹ ਜਿਹੜਾ ਲੰਗਰ ਕਿਉਂ ਨਹੀਂ ਪੱਕਦਾ, ਇਹ ਵੱਡੇ ਜਿਹੜੇ ਇਸ਼ੂ ਆ ਸਿੱਖਾਂ ਦੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਚਾਰ ਪੁਆਇੰਟ ਸੀ ਨਾ। ਹਾਂਜੀ, ਪਹਿਲਾ ਪੁਆਇੰਟ ਤਾਂ ਤੁਹਾਡਾ ਹੈਗਾ ਜੀ ਵੀ ਆਪਣੇ ਵੀ ਹਾਂ, ਮੂਰਤੀ ਪੂਜਾ ਜੀ।
ਇੱਕ ਮੂਰਤੀ ਪੂਜਾ।
ਹਾਂਜੀ, ਦੇਖੋ ਜੀ ਵੀ ਮੂਰਤੀ ਪੂਜਾ ਜੇ ਹੁਣ ਸਿੱਖ ਰਹਿਤ ਮਰਿਆਦਾ ਪੜੋ ਜੀ, ਆਪਾਂ ਧਿਆਨ ਨਾਲ ਪੜੋ ਸਿੱਖ ਰਹਿਤ ਮਰਿਆਦਾ ਵਿੱਚ ਵੀ ਸਿੱਖਾਂ ਨੂੰ ਮੂਰਤੀ ਪੂਜਾ ਦੀ ਮਨਾਹੀ ਆ। ਮੂਰਤੀ ਪੂਜਾ ਕੀ ਆ? ਵੀ ਥਾਲੀ ਦੇ ਵਿੱਚ ਦੀਵੇ ਰੱਖ ਕੇ ਵੀ ਜਿਵੇਂ ਹਿੰਦੂ ਕਰਦੇ ਆ ਵੀ ਆਰਤੀ ਕਰਦੇ ਆ ਹੁਣ, ਉਹ ਮੂਰਤੀ ਪੂਜਾ ਉਹ ਪੂਜਿਆ ਜਾਂਦਾ। ਪਰ ਸਿੱਖ ਧਰਮ ਦੇ ਵਿੱਚ ਅਕੋਰਡਿੰਗ ਟੂ ਸਿੱਖ ਰਹਿਤ ਮਰਿਆਦਾ ਵੀ ਇਹਦੇ ਵਿੱਚ ਵੀ ਸਿੱਖਾਂ ਨੂੰ ਗੁਰੂ ਸਾਹਿਬ ਦੇ ਫੋਟੋਆਂ ਦਾ ਸਤਿਕਾਰ ਕਰਨ ਦਾ ਫਰਜ਼ ਬਣਦਾ। ਹੁਣ ਇਹਦੀ ਮਿਸਾਲਾਂ ਦੋ ਤਿੰਨ ਕੀ ਦੇਣੀਆਂ। ਹਾਂਜੀ, ਨੌਵੇਂ ਪਾਤਸ਼ਾਹ ਨੇ ਆਪਦਾ ਪੋਰਟਰੇਟ, ਆਪਦਾ ਸਰੂਪ ਆਪ ਢੱਕ ਕੇ ਵੀ ਬਣਾਇਆ ਸੀਗਾ ਤੇ ਦੇਖੋ ਬਲਾਕੀ ਦਾਸ ਕੋਲ ਤੁਹਾਨੂੰ ਪਤਾ ਵਾ ਕੇ ਬਣਾਇਆ ਸੀ, ਉਹ 'ਚ ਸਾਰਾ ਸਰੂਪ ਬਣ ਗਿਆ ਸੀ। ਨੌਵੇਂ ਪਾਤਸ਼ਾਹ ਅੱਖਾਂ ਨਹੀਂ ਸੀ ਬਣੀਆਂ, ਨੌਵੇਂ ਪਾਤਸ਼ਾਹ ਨੇ ਆਪਦੀਆਂ ਅੱਖਾਂ ਆਪ ਬਣਾਈਆਂ ਸੀ। ਹੁਣ ਆ ਗਿਆ ਦੂਜਾ ਪੁਆਇੰਟ ਜੀ। ਤੇ ਵੀ ਹੁਣ ਤੁਸੀਂ ਤਖਤ ਪਟਨਾ ਸਾਹਿਬ ਚਲੇ ਜਾਓ ਜੀ, ਉੱਥੇ ਦਸਵੇਂ ਪਾਤਸ਼ਾਹ ਸਰੂਪ, ਜੇ ਆਪਾਂ ਨਾਨਕਸਰ ਸਰੂਪਾਂ ਦੀ ਗੱਲ ਕਰਦੇ ਨਾ, ਗੁਰੂ ਗੋਬਿੰਦ ਸਿੰਘ ਫੋਟੋ ਜਾਂ ਗੁਰੂ ਨਾਨਕ ਦੇਵ ਜੀ, ਉੱਥੇ ਗੁਰੂ ਗੋਬਿੰਦ ਸਿੰਘ ਦਾ ਸਰੂਪ ਪ੍ਰਕਾਸ਼ ਕੀਤਾ ਗਿਆ ਉੱਥੇ, ਪਰ ਨਾਲ ਉਹਨਾਂ ਨੇ ਉੱਥੋਂ ਦੀ ਲੈਂਗੁਏਜ ਦੇ ਮੁਤਾਬਕ ਛਵੀ ਸਾਹਿਬ ਕਹਿੰਦੇ ਆ ਵੀ ਉੱਥੇ ਵੀ ਉਹਨਾਂ ਨੇ ਰਜਿਸਟਰ ਕਰਤਾ ਵੀ ਇੱਥੇ ਸਰੂਪ ਹਟਾਇਆ ਨਹੀਂ ਜਾ ਸਕਦਾ। ਹੁਣ ਹਜ਼ੂਰ ਸਾਹਿਬ ਚਲੇ ਜਾਓ, ਉੱਥੇ ਵੀ ਦਸਵੇਂ ਪਾਤਸ਼ਾਹ ਸਰੂਪ ਹੈਗਾ। ਹੁਣ ਤੁਸੀਂ ਗੁਰਦੁਆਰਾ ਬੰਗਲਾ ਸਾਹਿਬ ਦੇਖੋ, ਉੱਥੇ ਵੀ ਹੈਗਾ। ਗੁਰਦੁਆਰਾ ਸੀਸਗੰਜ ਸਾਹਿਬ ਦੇਖੋ। ਹੁਣ ਸਭ ਤੋਂ ਵੱਡੀ ਗੱਲ ਜੀ ਭਾਈ ਸਾਹਿਬ, ਤੇ ਤੁਸੀਂ ਭਾਈ ਬਿਧੀ ਚੰਦ ਜੀ ਟਕਸਾਲ ਚਲੇ ਜਾਓ ਜੀ, ਬਿਧੀ ਚੰਦ ਜੀ ਉੱਥੇ ਛੇਵੇਂ ਪਾਤਸ਼ਾਹ ਨੇ ਆਪਦਾ ਸਰੂਪ, ਆਪਦਾ ਫੋਟੋ ਉਹ ਟਕਸਾਲ ਨੂੰ ਦਿੱਤਾ ਸੀ। ਉਹ ਫੋਟੋ ਹਲੇ ਵੀ ਉੱਥੇ ਸੁਸ਼ੋਭਿਤ ਆਈ ਫੋਟੋ। ਜਦੋਂ ਸਿੱਖ ਸੰਗਤਾਂ ਦਰਸ਼ਨ ਕਰਨਾ ਚਾਹੁੰਦੇ ਆ ਸਰੂਪ ਦੇ, ਫਿਰ ਨਾ ਜੀ ਉੱਥੇ ਆਪਣਾ ਮੂਹਰੇ ਪਰਦਾ ਕੀਤਾ ਜਾਂਦਾ, ਸਿੱਖ ਸੰਗਤਾਂ ਇਕੱਠੀਆਂ ਹੋ ਜਾਂਦੀਆਂ, ਦੇਗ ਤਿਆਰ ਕੀਤੀ ਜਾਂਦੀ ਆ, ਅਰਦਾਸ ਕੀਤੀ ਜਾਂਦੀ ਆ। ਅਰਦਾਸ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਤੁਹਾਡੇ ਦਰਸ਼ਨ ਸੰਗਤਾਂ ਆਈਆਂ, ਮੈਨੂੰ ਦਰਸ਼ਨ ਦਿਓ। ਫਿਰ ਉੱਥੇ ਭਾਈ ਬਿਧੀ ਚੰਦ ਟਕਸਾਲ 'ਚ ਪਰਦਾ ਚੱਕਿਆ, ਜੈਕਾਰਿਆਂ ਦੀ ਗੂੰਜ ਤੇ ਗੁਰੂ ਸਾਹਿਬ ਦਰਸ਼ਨ ਦਿਓ। ਉੱਥੇ ਵੀ ਤੇ ਫੋਟੋ ਆਈ, ਫੋਟੋ ਸਤਿਕਾਰ ਆਈ, ਪੂਜੇ ਨਹੀਂ ਜਾਂਦੇ। ਹਾਂ, ਤੇ ਦੂਜਾ ਸਵਾਲ ਸੀ ਤੁਹਾਡਾ ਵੀ ਆਪਣਾ ਸੀਗਾ ਜੀ ਵੀ
ਠੰਡੇ ਬਸਤਰ ਆ ਗਏ, ਹਾਂਜੀ, ਪਹਿਨਾਏ ਜਾਂਦੇ ਆ।
ਹਾਂਜੀ ਹਾਂ ਜੀ ਬਿਲਕੁਲ।
ਹਾਂਜੀ
ਇਹ ਜਿਹੜਾ ਪੁਆਇੰਟ ਹੈ ਜੀ, ਇਹ ਵੀ ਪੁਆਇੰਟ ਤੁਸੀਂ ਗੁਣੀ ਗਿਆਨੀ ਹੋ ਜੀ, ਸਾਰੇ ਗੁਰਦੁਆਰੇ ਜਾਂਦੇ ਹੋ। ਦੇਖੋ ਜੀ, ਇਹ ਠੰਡੇ ਬਸਤਰ ਤੇ ਗਰਮ ਬਸਤਰ ਦੀ ਮਰਿਆਦਾ, ਠੰਡੇ ਬਸਤਰ ਤੇ ਗਰਮ ਬਸਤਰ ਦੀ ਮਰਿਆਦਾ, ਇਹ ਤੁਸੀਂ ਜਦੋਂ ਪੰਜਵੇਂ ਪਾਤਸ਼ਾਹ ਨੇ ਸਰੂਪ ਤਿਆਰ ਕੀਤਾ, ਗੁਰੂ ਸਾਹਿਬ ਦਾ ਤਿਆਰ ਕੀਤਾ, ਪੰਜਵੇਂ ਪਾਤਸ਼ਾਹ ਨੇ ਪਲੰਘ ਬਣਾ ਲਿਆ, ਪਲੰਘ ਬਣਾ ਕੇ ਕਿਹਾ ਵੀ ਇਸ ਵੀ ਗੁਰੂ ਸਾਹਿਬ ਇੱਥੇ ਪਲੰਘ ਤੇ ਬਿਰਾਜਣਗੇ, ਸਾਡਾ ਆਸਣ ਭੁੰਜੇ ਕੋਠਾ ਸਾਹਿਬ 'ਚ ਗੁਰੂ ਸਾਹਿਬ ਦੀ ਚਾਦਰ ਹੁਣ ਵੀ ਵਿਛਾਈ ਜਾਂਦੀ ਹੈ, ਚਾਦਰ ਲਾਈ ਜਾਂਦੀ, ਤੁਹਾਨੂੰ ਪਤਾ ਜੀ। ਉਸ ਵਕਤ ਉੱਥੇ ਜਾ ਕੇ ਦਰਸ਼ਨ ਕਰੋ ਜੀ, ਮੈਂ ਕਰਕੇ ਆਇਆ ਦਰਸ਼ਨ। ਉੱਥੇ ਗਰਮੀਆਂ ਦੇ ਵਿੱਚ ਠੰਡੇ ਵਸਤਰ ਬਣਾਏ ਜਾਂ ਕੂਲਰ ਲੱਗਿਆ ਹੁੰਦਾ, ਏਸੀ ਲੱਗਿਆ ਹੁੰਦਾ, ਠੰਡ ਦੇ ਵਿੱਚ ਉੱਥੇ ਰਜਾਈਆਂ, ਕੰਬਲ ਸਾਰੇ ਕੁਝ ਹੁੰਦੇ ਜੀ, ਹੁੰਦੇ ਆ। ਆਪਣੇ ਫਰੀਮੌਂਟ ਗੁਰਦੁਆਰੇ ਵਿੱਚ ਦੇਖ ਲਓ, ਤੁਸੀਂ ਤਾਂ ਉੱਥੇ ਪ੍ਰਬੰਧ 'ਚ ਰਹੇ ਹੋ, ਇੱਥੇ ਵੀ ਇਹੀ ਹੁੰਦਾ। ਤੇ ਵੀ ਗਰਮ ਵਸਤਰ ਠੰਡੇ ਵਸਤਰ ਬਣਾਏ ਜਾਂਦੇ ਆ। ਹੁਣ ਤੁਹਾਡੀ ਆ ਗਈ ਗੱਲ ਵੀ ਆਪਣਾ ਇੱਕ ਆ ਗਿਆ ਗੋਲਕ ਦੀ, ਮੇਰੇ ਆ ਗਿਆ ਨੇ।
ਹਾਂਜੀ, ਗੋਲਕ ਕਿਉਂ ਰੱਖੀ ਜਾਂਦੀ
ਹਾਂਜੀ, ਗੋਲਕ, ਹਾਂਜੀ
ਤੇ ਲੰਗਰ ਕਿਉਂ ਨਹੀਂ ਪੱਕਦਾ?
ਹਾਂਜੀ, ਤੁਹਾਨੂੰ ਦੱਸਦਾ। ਹਾਂਜੀ, ਗੋਲਕ ਦੀ ਜਿਹੜੀ ਮਰਿਆਦਾ ਹੈ ਜੀ, ਤੁਸੀਂ ਕਿਹਾ ਗੋਲਕ ਦੀ ਗੱਲ ਆ, ਗੋਲਕ ਦਰਬਾਰ ਸਾਹਿਬ 'ਚ ਵੀ ਹੈ ਨਹੀਂ ਜੀ, ਇਹ ਉੱਥੇ ਹੀ ਆ ਜਾਂਦੀ ਹੈ ਗੱਲ ਸਾਰੀ ਘੁੰਮ ਕੇ ਨਾ।
ਸਾਰਾ ਕੁਝ ਦਰਬਾਰ ਸਾਹਿਬ।
ਹਾਂ ਜੀ, ਸਿੱਖਾਂ ਦਾ ਮੱਕਾ ਵਾ, we are supposed to follow the ਰਹਿਤ ਮਰਿਆਦਾ, ਹਾਂਜੀ, ਸਾਰੀ ਟ੍ਰੈਡੀਸ਼ਨ ਉੱਥੋਂ ਆਪਾਂ ਕਰਦੇ ਹਾਂ।
ਹੂੰ ਹੂੰ
ਤੇ ਵੀ ਉਹ ਦਰਬਾਰ ਸਾਹਿਬ ਜੀ ਨੇ। ਹੁਣ ਤੁਹਾਡਾ ਸਵਾਲ ਇਹ ਆ ਜਾਣਾ ਜੀ ਇੱਕ ਨਵਾਂ ਵੀ ਦਰਬਾਰ ਸਾਹਿਬ ਪੈਸੇ ਲੋਕ ਮੱਥਾ ਟੇਕਦੇ ਆ, ਮੈਂ ਵੀ ਦਰਸ਼ਨ ਕਰਦਾ, ਤੁਸੀਂ ਵੀ ਦੇਖਦੇ ਹੋ, ਬਿਲਕੁਲ ਟੇਕਦੇ ਆ, ਪਰ ਜੀ ਉਹ ਜੇ ਕੋਈ ਉਲੰਘਣਾ ਕਰਦਾ ਬੰਦਾ ਉਹ ਜ਼ਿੰਮੇਵਾਰ ਆ। ਪਰ ਜੇ ਗੁਰੂ ਸਾਹਿਬ ਨੇ ਵੀ ਗੋਲਕ ਰੱਖਣੀ ਹੁੰਦੀ, ਗੋਲਕ ਰੱਖ ਦੇਣੀ ਸੀ, ਗੋਲਕ ਹੈ ਨਹੀਂ ਉੱਥੇ। ਹੁਣ ਤੁਸੀਂ ਇਸ ਸਵਾਲ ਦਾ ਮੈਂ ਜਵਾਬ ਫਰੀਜ਼ਨੋ ਗੁਰਦੁਆਰੇ ਚਲੇ ਜਾਓ ਵੀ ਗੁਰਦੁਆਰਾ ਨਾਨਕਸਰ ਸੰਤ ਗੁਰਦੇਵ ਸਿੰਘ ਦਾ, ਉੱਥੇ ਉਹਨਾਂ ਨੇ ਮੂਹਰੇ ਲਿਖ ਕੇ ਲਿਆਇਆ ਵੀ ਇੱਥੇ ਪੈਸਾ ਟੇਕਣਾ ਮਨਾ ਵਾ, ਗੋਲਕ ਹੈ ਨਹੀਂ ਫਰਿਜ਼ਨੋ ਤੇ ਕਰਨੇਲੀਆ ਤੇ ਪਰ ਸੰਗਤਾਂ ਮੱਥਾ ਟੇਕੀ ਜਾਂਦੀਆਂ, ਪਰ ਉਹਨਾਂ ਦਾ ਕਸੂਰ ਨਹੀਂ, ਇਹ ਜਿਹੜਾ ਮੱਥਾ ਟੇਕਦਾ ਉਹਦਾ ਵਾ। ਹੁਣ ਤੁਹਾਡਾ ਆ ਗਿਆ ਅਗਲਾ ਸਵਾਲ ਆ ਗਿਆ ਲੰਗਰ ਦਾ ਆ ਗਿਆ ਜੀ, ਹਨਾ, ਲੰਗਰ ਦਾ ਆਪਾਂ ਛੇ ਛੇ ਦੀ ਮੁਕਾ ਲੈਣੇ ਕੋਈ ਤੇ ਛੇ, ਹਾਂਜੀ, ਛੇਵੇਂ ਪਾਤਸ਼ਾਹ ਜਦ ਗਵਾਲੀਅਰ ਦੇ ਕਿਲ੍ਹੇ ਚੋਂ ਵੀ ਆਏ ਆ, 52 ਰਾਜਿਆਂ ਨੂੰ ਨਾਲ ਲੈ ਕੇ ਆਇਆ, 1619 ਚ ਆਏ ਆ ਜੀ ਛੇਵੇਂ ਪਾਤਸ਼ਾਹ।
ਨਹੀਂ ਕੋਈ ਆਰਾਮ ਨਾਲ ਜਵਾਬ ਦਿਓ, ਕੋਈ ਗੱਲ ਖੁੱਲ੍ਹਾ ਟਾਈਮ ਹੈ ਆਪਣਾ।
ਦੇਖੋ ਤੁਸੀਂ ਸ਼ੌਕਡ ਹੋ ਜਾਓਗੇ ਜੀ, ਛੇਵੇਂ ਪਾਤਸ਼ਾਹ ਉੱਥੇ ਆਪ ਦਰਬਾਰ ਸਾਹਿਬ ਆਏ ਆ, ਆਪ ਦਾ ਵੀ ਮਹਿਲਾਂ ਤੋਂ ਪ੍ਰਸ਼ਾਦ ਤਿਆਰ ਕਰਕੇ ਲਿਆਏ ਆ, ਆਪ ਤਿਆਰ ਕਰਕੇ ਆਇਆ। ਉਹ ਪ੍ਰਸ਼ਾਦ ਜਿਹੜਾ ਸੀ ਉਹ ਉੱਥੇ ਗੁਰੂ ਸਾਹਿਬ ਨੇ ਆਪ ਵਰਤਾਇਆ, ਉੱਥੇ ਵੀ ਪੱਕਿਆ ਪਕਾਇਆ ਲੰਗਰ ਆਇਆ। ਹੁਣ ਉਹਦੀ ਇੱਕ ਹੋਰ ਮਿਸਾਲ ਦਿੰਦਾ ਜੀ, ਹਨਾ। ਤੇ ਹੁਣ ਦੇਖੋ ਤੁਸੀਂ ਬਈ ਤੇ ਹੁਣ ਸੇਵਾ ਪੰਥੀ ਬਾਬਾ ਸ਼ਾਮ ਸਿੰਘ ਜੀ, ਤੁਸੀਂ ਜਾਣਦੇ ਹੋ ਉਹਨਾਂ ਨੂੰ, 123 ਸਾਲ ਦੀ ਉਮਰ 'ਚ ਹੋ ਕੇ ਸਰਵਿਸ ਹੋਇਆ। ਹਾਂਜੀ, ਆਟਾ ਮੰਡੀ ਵਾਲੇ, ਆਟਾ ਮੰਡੀ ਵਾਲਿਆਂ ਦੀ ਹੁਣ ਵੀ ਅੱਜ ਐਟ ਪ੍ਰੈਜ਼ੈਂਟ ਆਟਾ ਮੰਡੀ ਵਾਲਿਆਂ ਦਾ ਕੜਾਹ ਪ੍ਰਸ਼ਾਦ ਦੀ ਬਾਲਟੀ ਭਰ ਕੇ ਪ੍ਰੋਪਰ ਘਰੋਂ ਤਿਆਰ ਹੋ ਕੇ ਆਉਂਦੀ ਹੈ ਤੇ ਉੱਥੇ ਦਰਬਾਰ ਸਾਹਿਬ ਵਰਤਾਈ ਜਾਂਦੀ ਹੈ। ਪਰ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਵੱਲੋਂ ਵੀ ਵਰਤਾਇਆ ਜਾਂਦਾ ਸੀ, ਬਾਬਾ ਖੜਕ ਸਿੰਘ ਵੱਲੋਂ ਵੀ ਵਰਤਾਇਆ ਜਾਂਦਾ ਸੀ। ਅੱਜ ਕੱਲ੍ਹ ਉਸ ਪ੍ਰਥਾ ਨੂੰ ਲਾਗੂ ਕੀਤਾ, ਪੱਕਿਆ ਪਕਾਇਆ ਆਉਂਦਾ, ਉੱਥੇ ਵਰਤਾਇਆ ਜਾਂਦਾ। ਪਰ ਜਿਹੜੇ ਦੂਜੇ ਤੁਸੀਂ ਕਹਿੰਦੇ ਵੀ ਬਾਹਰੋਂ ਵੀ ਸੰਗਤਾਂ ਲੈ ਕੇ ਆਉਂਦੀਆਂ, ਵੀ ਉਹ ਵੀ ਲੈ ਕੇ ਵੀ 500 ਦੀ ਦੇਗਾ ਜਾਂ 200 ਦੀ, ਉਹ ਤਾਂ ਹੈਗੀ ਹੈਗੀ, ਉਹ ਵੀ ਚੱਲਦੀ ਆ
ਸੇਵਾ ਲਓ।
ਵੀ ਸੇਵਾ ਉਹ ਤਾਂ ਆਉਂਦਾ, ਉਹ ਵੀ ਪੱਕਾ ਪਕਾਇਆ ਆਉਂਦਾ ਜੀ ਵੀ ਕਰਕੇ ਉੱਥੇ, ਉਹ ਤਾਂ ਵੀ ਗੱਲ ਵੀ ਇਹ ਵੀ ਹੈ ਨਾ ਜੀ। ਉਹ
ਹਾਂਜੀ, ਇਹ ਹੰਸਰਾ ਸਾਹਿਬ, ਜਿਸ ਤਰ੍ਹਾਂ ਮਤਲਬ ਥਰੂ ਆਊਟ ਸਿੱਖ ਜਗਤ ਦੇ ਵਿੱਚ ਇੱਕ ਗੱਲ ਬਹੁਤ ਜ਼ਿਆਦਾ ਚੱਲਦੀ ਆ ਵੀ ਅਖੰਡ ਪਾਠ ਸਾਹਿਬ ਤਾਂ ਇੱਕੋ ਹੀ ਰੱਖਣਾ ਹੈ, ਪਰ ਉੱਥੇ ਜਿੱਦਾਂ ਲੜੀਆਂ ਲਾ ਕੇ ਜ਼ਿਆਦਾ ਅਖੰਡ ਪਾਠ ਰੱਖ ਕੇ ਇਹ ਕਿੱਦਾਂ ਦੀ ਮਰਿਆਦਾ ਸ਼ੁਰੂ ਕੀਤੀ ਹੈ?
ਬਹੁਤ ਵਧੀਆ ਸਵਾਲ ਹੈ ਜੀ, ਹਾਂ, ਬਹੁਤ ਵਧੀਆ ਕਲੀਅਰ ਹੋ ਗਈ ਗੱਲ। ਹੁਣ ਜੀ ਦੇਖੋ ਜੀ, ਮਿਸ਼ਨਰੀ ਪ੍ਰਚਾਰਕ ਜ਼ੋਰ ਲਾਉਂਦੇ ਆ ਵੀ ਇੱਥੇ ਨਾਨਕਸਰ ਦੇ ਵਿੱਚ ਲੜੀਆਂ ਚੱਲਦੀਆਂ, ਮੂੰਹ ਨਾਲ ਮੂੰਹ, ਇੱਕ ਬੰਦਾ ਪਾਠ ਕਰਨ ਵਾਲਾ ਨਹੀਂ ਜੀ, ਵੀ 100 ਬੰਦਾ ਪਾਠ ਕਰਨਾ ਤੇ ਇੱਕ ਬੰਦਾ ਸੁਣਨ ਵਾਲਾ ਜਾਂ 10 ਬੰਦੇ ਸੁਣਨ ਆਇਆ, ਇਹ ਆਪਾਂ ਨੂੰ ਦਿੰਦੇ ਆ ਨਾ। ਟੋਟਲੀ ਨੌਨਸੈਂਸ ਹੈ ਜੀ ਗੱਲ ਇਹ। ਹੁਣ ਤੁਸੀਂ ਦਰਬਾਰ ਸਾਹਿਬ 'ਚ ਜਾਓ ਜੀ ਭਾਈ ਸਾਹਿਬ, ਜਾਓ ਹਰ ਕੀ ਪੌੜੀ ਦੇ ਉੱਪਰ, ਹਰ ਕੀ ਪੌੜੀ ਤੁਸੀਂ ਜਾਂਦੇ ਰਹਿੰਦੇ ਹੋ, ਹਰ ਕੀ ਪੌੜੀ ਜਾਓ, ਉੱਥੇ ਪ੍ਰਕਾਸ਼ ਦੇਖੋ 12-12 ਅਖੰਡ ਪਾਠ ਇਕੱਠੇ ਪ੍ਰਕਾਸ਼ ਹੁੰਦੇ ਦਰਬਾਰ ਸਾਹਿਬ 'ਚ 12-12। ਹੁਣ ਜਿੰਨੀ ਕੁ ਜਗ੍ਹਾ ਉੱਥੇ ਕਪੈਸਿਟੀ ਆ, ਉਨੇ ਕੁ ਪਾਠ ਪ੍ਰਕਾਸ਼ ਹੁੰਦੇ ਆ। ਹੁਣ ਉਸੇ ਤਰ੍ਹਾਂ ਨਾਨਕਸਰ ਆ, ਜੇ ਨਾਨਕਸਰ ਜਗ੍ਹਾ ਵੀ 50 ਪਾਠਾਂ ਦੀ ਤੇ 50 ਹੁੰਦੇ ਆ, ਜੇ 25 ਪਾਠਾਂ ਦੇ 25 ਪਾਠ ਹੁੰਦੇ ਪਏ, ਪਰ tradition is going to fulfil by Darbar Sahib ji, Darbar Sahib ਹਰ ਕੀ ਪੌੜੀ ਦੇ ਉੱਤੇ ਜੀ ਕੋਈ ਜਾਂਦਾ।
ਸੋ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜੋ ਦਰਬਾਰ ਸਾਹਿਬ ਦੇ ਵਿੱਚ ਹੁੰਦਾ ਉਹੋ ਹੀ ਨਾਨਕਸਰ ਦੇ ਵਿੱਚ ਜਿਹੜੀ ਮਰਿਆਦਾ ਫਾਲੋ ਕੀਤੀ ਜਾਂਦੀ ਹੈ।
ਹਾਂਜੀ, ਤੁਸੀਂ ਇਹ ਦੱਸੋ ਜੀ ਮੈਨੂੰ ਭਾਈ ਸਾਹਿਬ, ਤੁਸੀਂ ਜੀ ਬਹੁਤ ਗੁਰਦੁਆਰਿਆਂ ਜਾਂਦੇ ਹੋ ਤੁਸੀਂ, ਵੀ ਆਪਾਂ ਜੇ ਕੋਈ ਸਿੱਖ ਮੁਸਲਮਾਨਾਂ ਦਾ ਮੱਕਾ ਜੀ, ਸਾਊਦੀ ਅਰਬ ਵਿੱਚ ਮੱਕਾ ਵਾ ਹੈ, ਮੁਸਲਮਾਨਾਂ ਦਾ ਸਤਿਕਾਰ ਕਰਦੇ ਕਿ ਨਹੀਂ ਜੀ?
ਬਿਲਕੁਲ
ਕਰਦੇ। ਹੁਣ ਆਪਣਾ ਜੀ ਜੇ ਮੱਕਾ ਕੀ ਹੈ ਦਰਬਾਰ ਸਾਹਿਬ, ਆਪਣਾ ਫਰਜ਼ ਨਹੀਂ ਬਣਦਾ ਉਸ ਤੇ ਉਹੀ ਮਰਿਆਦਾ ਲਾਗੂ ਹੋ ਰਹੀ ਹੈ।
ਨਹੀਂ ਨਹੀਂ, ਬੇਸਿਕਲੀ ਬਹੁਤੇ ਸੰਗਤ ਨੂੰ, ਮੈਨੂੰ ਵੀ ਨਹੀਂ ਕਿਸੇ ਨੂੰ ਪਤਾ ਸੀਗਾ ਵੀ ਉੱਥੇ ਨਾਨਕਸਰ ਦੇ ਵਿੱਚ ਦਰਬਾਰ ਸਾਹਿਬ ਦੀ ਜਿਹੜੀ ਮਰਿਆਦਾ ਆ ਉਹ ਲਾਗੂ ਹੁੰਦੀ।
ਹਾਂਜੀ।
ਸੋ ਇਹ ਕਾਫੀ ਕਲੀਅਰ ਹੋਈ ਹੈ।
ਇੱਕ ਮੈਂ ਇੱਕ ਸੱਚ ਇੱਕ ਹੋਰ ਵਿੱਚ ਰਹਿ ਗਿਆ ਜੀ ਪੁਆਇੰਟ ਨਹੀਂ।
ਹਾਂਜੀ ਹਾਂਜੀ।
ਹਾਂਜੀ, ਤੇ ਆਪਾਂ ਜੇ ਨਿਸ਼ਾਨ ਸਾਹਿਬ ਦੀ ਗੱਲ ਚੱਲਦੀ ਸੀ, ਉਹ ਨਿਸ਼ਾਨ ਸਾਹਿਬ ਦਰਬਾਰ ਸਾਹਿਬ ਹੈ ਨਹੀਂ, ਸਾਹਿਬ ਦਾ 75 ਸਾਲ ਬਾਅਦ ਲੱਗਿਆ ਤੇ ਦੂਜਾ 1771 ਚ ਗੁਰੂ ਸਾਹਿਬ ਨੇ 1708 ਚ ਭਾਣਾ ਵਰਤਾਇਆ। ਤੇ ਹੁਣ ਤੁਸੀਂ ਭਾਈ ਕਾਹਨ ਸਿੰਘ ਨਾਭੇ ਦਾ ਮਹਾਨ ਕੋਸ਼ ਪੜ੍ਹ ਲਓ,
ਹਾਂ ਹਾਂ
ਉਹਦੇ 'ਚ ਨਿਸ਼ਾਨ ਸਾਹਿਬ ਲੱਗਣ ਦੀਆਂ 6 ਨਿਸ਼ਾਨੀਆਂ ਦੱਸੀਆਂ, 6 ਨਿਸ਼ਾਨੀਆਂ। ਪਹਿਲੀ ਨਿਸ਼ਾਨੀ ਕਿਹੜੀ ਆ? ਵੀ ਸੰਗਤੀ ਰੂਪ ਦੇ ਵਿੱਚ ਅਕਾਲ ਦੀ ਉਸਤਤ ਹੋਵੇ, ਸੰਗਤੀ ਰੂਪ 'ਚ ਅਕਾਲ ਦੀ ਉਸਤਤ ਹੋਵੇ। ਦੂਜਾ ਭੁੱਖੇ ਲਈ ਲੰਗਰ ਹੋਵੇ। ਤੀਜਾ ਰਾਹੀ ਦੇ ਲਈ ਵੀ ਟਿਕਾਣਾ ਹੋਵੇ ਜੀ ਕੋਈ ਬਣਿਆ ਹੈ ਜੀ। ਚੌਥਾ ਵਿੱਦਿਆ ਦਾ ਵਿਦਿਆਲਾ ਹੋਵੇ, ਜਿਵੇਂ ਨਾ ਦਰਬਾਰ ਸਾਹਿਬ 84 ਵਿਦਿਆਲੇ ਸੀ, ਹੁਣ 2 ਰਹਿ ਗਏ ਇੱਥੇ, ਵਿਦਿਆਲਾ ਹੋਵੇ। ਪੰਜਵਾਂ ਤੇ ਵੀ ਆਪਣਾ ਵੀ ਸਫਾਖਾਨਾ ਹੋਵੇ। ਤੇ ਛੇਵਾਂ ਕਿਲ੍ਹਾ ਹੋਵੇ। ਸਫਾਖਾਨੇ ਦਾ ਮਤਲਬ ਆ ਵੀ ਉੱਥੇ ਵੀ ਆਪਣਾ ਵੀ ਹਸਪੀਟਲ ਦਾ ਵੀ ਦੇਸੀ ਦਵਾਈਆਂ ਦੇ ਉਹ ਸੀਗਾ ਜੀ।
ਦਾਰੂ ਦਾਰੂ ਦਾਰੂ। ਹਾਂਜੀ।
ਹਾਂਜੀ,
ਕੋਈ ਜਿਸ ਤਰ੍ਹਾਂ ਡਾਕਟਰ ਕਿਸੇ ਨੂੰ ਲੋੜ ਪੈ ਜਾਂਦੀ ਆ, ਫਸਟ ਏਡ ਦੀ ਪੈ ਜਾਂਦੀ ਆ, ਕੋਈ ਬਿਮਾਰ ਆ।
ਬਿਲਕੁਲ ਬਿਲਕੁਲ। ਉਹ ਜੀ ਨਿਸ਼ਾਨ ਸਾਹਿਬ ਨਾਲੇ ਜੀ ਦੇਖੋ ਤੁਸੀਂ ਹੁਣ ਕਿੰਨੇ ਗੁਰਦੁਆਰੇ ਚਲੇ ਜਾਓ ਜੀ ਭਾਈ ਸਾਹਿਬ, ਕਿੰਨੇ ਗੁਰਦੁਆਰੇ ਤੁਸੀਂ ਤਾਂ ਜਾਂਦੇ ਰਹਿੰਦੇ ਹੋ। ਹੁਣ ਮੈਂ ਬੰਦੇ ਗਿਣਾ ਅਕਾਲ ਤਖਤ ਤੋਂ ਬਗੈਰ ਤੇ ਵੀ ਦੇਖੋ ਤੁਸੀਂ 5 ਤਖਤ ਸਿੱਖਾਂ ਦੇ, ਅਨੰਦਪੁਰ ਸਾਹਿਬ, ਕੇਸਗੜ੍ਹ, ਦਮਦਮਾ ਸਾਹਿਬ, ਹਜ਼ੂਰ ਸਾਹਿਬ ਵੀ ਛੱਡ ਦਿਓ, ਪਟਨਾ ਸਾਹਿਬ, ਤੇ ਇਹਨਾਂ ਤੇ ਨਿਸ਼ਾਨ ਆਪਣੇ ਕੀ ਸੋਨੇ ਦਾ ਕਲਸ਼ ਚੜਿਆ ਜੀ ਆਪਣੇ ਦਰਬਾਰ ਸਾਹਿਬ ਤੇ, ਨਾਨਕਸਰ ਸੋਨੇ ਦਾ ਕਲਸ਼ ਚੜਿਆ, ਤੇ ਜਿੰਨੇ ਗੁਰਦੁਆਰੇ 'ਚ ਸਮਾਧ ਭਾਈ ਉੱਥੇ ਵੀ ਕਲਸ਼ ਚੜਿਆ, ਤੇ ਵੀ ਆਪਣੇ ਰਜਿੰਦਰ ਨਗਰ ਦਿੱਲੀ ਗੁਰੂ ਨਾਨਕ ਸਾਹਿਬ ਉੱਥੇ ਵੀ ਕਲਸ਼ ਚੜਿਆ, ਤੇ ਸਾਰੇ ਗੁਰਦੁਆਰਿਆਂ 'ਚ ਉਸੇ ਮਰਿਆਦਾ ਫੋਲੋ ਕੀਤੀ ਜਾਂਦੀ ਆ, ਉਹਦੇ ਮੁਤਾਬਕ ਸਤਿਕਾਰ ਕੀਤਾ ਜਾਂਦਾ। ਜਿੱਥੇ ਨਿਸ਼ਾਨ ਕਲਸ਼ ਲੱਗਿਆ ਸੋਨੇ ਦਾ, ਉੱਥੋਂ ਪਤਾ ਲੱਗਦਾ ਵੀ ਗੁਰੂ ਘਰ ਹੈ ਜੀ, ਇੱਥੇ ਸਾਫ਼ ਪਤਾ ਲੱਗਦਾ।
ਸੋ ਅਸਰ ਸਾਹਿਬ, ਇਹ ਤਾਂ ਤੁਸੀਂ ਕਾਫੀ ਕਲੀਅਰ ਕੀਤਾ ਆ ਵੀ ਦਰਬਾਰ ਸਾਹਿਬ ਦੀ ਮਰਿਆਦਾ ਦੇ ਬਿਲਕੁਲ ਹੂਬਹੂ ਨਾਨਕਸਰ ਦੇ ਵਿੱਚ ਗੁਰੂ ਘਰ ਦੀ ਮਰਿਆਦਾ ਨੂੰ ਜਿਹੜਾ ਲਾਗੂ ਕੀਤਾ ਗਿਆ ਹੈ।
ਹਾਂਜੀ ਹਾਂਜੀ,
ਸੋ ਜਿਸ ਤਰ੍ਹਾਂ ਮੁਸਲਮਾਨਾਂ ਦੇ ਵਿੱਚ ਮੱਕੇ ਦੀ ਮਰਿਆਦਾ ਹਰ ਮਸਜਿਦ ਤੇ ਕੀਤੀ ਜਾਂਦੀ ਹੈ, ਇਸੇ ਤਰ੍ਹਾਂ ਨਾਨਕਸਰ ਕੀਤਾ ਜਾਂਦਾ।
ਬਿਲਕੁਲ।